ਇਹ ਜੀ ਸਾਡੀ ਥਾਣਾ ਬਖਸ਼ੀ ਵਾਲਾ ਦੀ ਟੀਮ ਨੇ ਚੌਕੀ ਸੈਂਚੂਰੀ ਇਨਕਲੇਵ ਦੇ ਏਰੀਆ ਦੇ ਵਿੱਚੋਂ 6 ਚੋਰਾਂ ਦਾ ਇੱਕ ਅੰਤਰਰਾਜੀ گرو ਫੜਿਆ ਜਿਨ੍ਹਾਂ ਨੇ ਮਤਲਬ ਵੱਖ-ਵੱਖ ਥਾਵਾਂ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ 2019 ਮਾਡਲ ਫਾਰਮ ਟਰੈਕ 60 ਟਰੈਕਟਰ ਚੋਰੀ ਕੀਤਾ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ 6 ਮੋਟਰਸਾਈਕਲ ਚੋਰੀ ਕੀਤੇ ਨੇ ਤੇ 6 ਮੋਬਾਈਲ ਫੋਨ ਇਹਨਾਂ ਤੋਂ ਆਪਾਂ ਹੁਣ ਤੱਕ ਰਿਕਵਰ ਕਰ ਤੱਕ ਤੇ ਅੱਗੇ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਦੀ ਤਫ਼ਤੀਸ਼ ਜਾਰੀ ਹੈ ਉਹਦੇ ਵਿੱਚ ਹੋਰ ਕਲਾਸੇ ਨੂੰ ਵੀ ਸ਼ਾਮਲ ਸਰ ਕਿੱਥੋਂ ਲੈ ਕੇ ਆਏ ਸੀ ਇਹ ਸਮਾਨ ਸਾਰਾ ਕਿ ਲੋਪਰੀ ਲੈ ਕੇ ਆਂਦੇ ਅੱਗੇ ਵੇਚਦੇ ਵੀ ਇਹਨਾਂ ਨੇ ਜੀ ਹਰਿਆਣੇ ਤੇ ਪੰਜਾਬ ਹੁਣ ਤੱਕ ਜਿਹੜੇ ਸਾਡੇ ਮਤਲਬ ਦੋ ਸਟੇਟਸ ਦੇ ਵਿੱਚ ਚੋਰੀਆਂ ਕਰਨਾ ਇਹਨਾਂ ਦਾ ਜਿਹੜਾ ਸਾਹਮਣੇ ਹੈ ਤੇ ਇਹਨਾਂ ਦਾ ਜਿਹੜਾ ਹੈਗਾ ਸੀ ਕੰਮ ਵਾਰਦਾਤ ਕਰਨ ਦਾ ਤਰੀਕਾ ਇਹ ਸੀਗਾ ਕਿ ਇਹ ਜਿਹੜੇ ਰੋਡ ਸਾਈਡ ਤੇ ਘਰ ਹੁੰਦੇ ਉੱਥੇ ਜਿਹੜੇ ਬਾਹਰ ਵਹੀਕਲ ਕਰੇ ਹੁੰਦੇ ਨੇ ਪਹਿਲਾਂ ਤਾਂ ਉਹਨਾਂ ਨੂੰ ਇਹ ਚਾਬੀ ਲਗਾ ਕੇ ਜਾਂ ਉਹ ਕਿਸੇ ਤਰੀਕੇ ਨਾਲ ਜਿਵੇਂ ਮਾਸਟਰ ਕੀ ਟਾਈਪ ਲਗਾ ਕੇ ਉਹ ਉਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਇੱਕ ਦੋ ਵਾਰ ਇਹਨਾਂ ਨੇ ਰਾਹੀ ਗਿਰਾਂ ਨੂੰ ਘਬਰਾ ਕਰਕੇ ਗੱਲਾਂ ਬਾਤਾਂ ਦੇ ਵਿੱਚ ਲਗਾ ਕੇ ਰੋਕ ਕੇ ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ ਸਰ ਇਹਨਾਂ ਦੇ ਨਾਲ ਸਰ ਇਹ ਜੀ ਰਖੜਾ ਤੇ ਨਵਾਂ ਰਖੜਾ ਦੋ ਥਾਵਾਂ ਤੇ ਰਹਿਣ ਵਾਲੇ ਨੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਉਮਰ ਹੈਗੀ ਹੈ ਉਹ 24 ਸਾਲ 22 ਸਾਲ 25 سال 31 سال مطلب ਇਹ ਸੇ ਯੰਗ ਏਜ ਗਰੁੱਪ ਆ ਜਾਂ ਉਸ ਗੈਂਗ ਹੈ ਸਰ ਇਕੱਠਾ ਮਿਲ ਕੇ ਕੰਮ ਕਰਦੇ ਹਰ ਜੀ ਦੋ ਦੋ ਤਿੰਨ ਤਿੰਨ ਜਣੇ ਤਾਂ ਆਮ ਦੌਰ ਤੇ ਇਕੱਠੇ ਹੁੰਦੇ ਸੀ ਇਹਨਾਂ ਦੇ ਵਿੱਚੋਂ ਜਿਹੜੇ ਇਹ ਇਕੱਠੇ ਹੋ ਕੇ ਵਾਰ ਦਾ ਪਹਿਲਾਂ ਵੀ ਕੋਈ ਪਰਚਾ ਦਰਜ ਆ ਸਰ ਇਹਨਾਂ ਦੇ ਉੱਪਰ ਕੋਈ ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ ਜੀ ਜਿਹਦੇ ਵਿੱਚੋਂ ਚੋਰੀ ਦੇ ਪਰਚੇ ਵੀ ਦਰਜ ਹੈਗੇ ਨੇ ਜੀ ਜੀ ਤੇ ਜਿਹੜਾ ਹੈਗਾ ਲੁੱਟ ਖੋਹ ਦਾ ਮਰਚਾ ਰਿਹਾ ਸੀ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ ਕਿ ਨਸ਼ਾ ਵਾਸਤੇ ਕਰਦੇ ਸੀ ਕੰਮ ਨਸ਼ੇ ਦਾ ਐਂਗਲ ਫਿਲਹਾਲ ਸਾਡੇ ਸਾਹਮਣੇ ਨਹੀਂ ਆਇਆ ਹੈਗਾ ਇਹਨਾਂ ਦਾ ਜਿਹੜਾ ਮੇਨ ਪਰਪਸ ਸੀਗਾ ਚੋਰੀ ਕਰਕੇ ਉਹ ਵੈਸੇ ਕਮਾਉਣ ਦਾ ਹੀ ਇਹਨਾਂ ਦਾ ਪਰਪਸ ਹੁੰਦਾ ਸੀਗਾ ਨਸ਼ੇ ਵਾਲਾ ਐਂਗਲ ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਸਾਹਮਣੇ ਨਹੀਂ ਹੈ ਇਹ ਲੋਕਲੀ ਵਿੱਚ ਕਿਸੇ ਸਮਾਨ ਸਾਰਾ ਕਿ ਬਾਨੇ ਇਹ ਵਕ ਵਕ ਥਾਵਾਂ ਤੇ ਦੂਰ ਜਾ ਕੇ ਵੀ ਵੇਚਦੇ ਸੀਗੇ ਹਰਿਆਣੇ ਦੇ ਵਿੱਚੋਂ ਜੀ ਚੋਰੀ ਕਰਨੀ ਜੋ ਪੰਜਾਬ ਦੇ ਵਿੱਚ ਲਿਆ ਕੇ ਵੇਚਦੇ ਨੇ ਪੰਜਾਬ ਦੇ ਵਿੱਚੋਂ ਚੋਰੀ ਕਰਨੀ ਦਾ ਹਰਿਆਣੇ ਵਿੱਚ ਲਿਆ ਕੇ ਵੇਚਦੇ ਨੇ ਉਹ ਤਾਂ ਉਸ ਤਰੀਕੇ ਨਾਲ ਬੰਦ ਕਰ ਅਧਸ ਜੀ ਇਹ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹ ਸਮਾਨ ਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ ਫਿਲਹਾਲ ਸਾਡੇ ਕੋਲ ਇੱਕ ਟਰੈਕਟਰ 6 ਮੋਟਰਸਾਈਕਲ ਤੇ 6 ਮੋਬਾਈਲ ਬਰਾਮ ਹੋ ਚੁੱਕੇ ਨੇ ਬਾਕੀ ਸੀ ਲੱਗੇ ਹੋਈਆਂ ਇਹਦੇ ਵਿੱਚ ਵੱਡੇ ਕਲਾਸੇ ਹੋਰ ਆਉਣ ਦੀ ਸਬੰਧਾ ਹੈ ਥੈਂਕ ਯੂ ਸਕੇ ਜੀ ਇੱਕ ਮਾੜੇ ਅਨਸਰਾਂ ਨੂੰ ਕੀ ਸੁਨੇਹਾ ਦਰ ਮੈਂ ਤੁਹਾਡੇ ਮਾਧਿਅਮ ਤੋਂ ਮਾੜੇ ਅਨਸਰਾਂ ਨੂੰ ਇਹ ਸੁਨੇਹਾ ਦਵਾਗਾ ਕਿ ਮਾਣਯੋਗ ਐਸਐਸਪੀ ਸਾਹਿਬ ਤੇ ਮਾਣਯੋਗ ਐਸਪੀਸੀਟੀ ਸਾਹਿਬ ਦੀਆਂ ਜਿਹੜੀ ਉਤੇ ਤੇ ਕੰਮ ਕਰਦੇ ਹੋਏ ਅਸੀਂ ਜਿਹੜੇ ਵੀ ਕ੍ਰਾਈਮਨਲਸ ਹੈਗੇ ਨੇ ਉਹਨਾਂ ਨੂੰ ਨਹੀਂ ਬਖਸ਼ਾਂਗੇ ਤੇ ਇੱਕ ਹੋਰ ਸੁਨੇਹਾ ਮੈਂ ਤੁਹਾਡੇ ਮਾਧਮ ਤੋਂ ਦੇਣਾ ਚਾਹੁੰਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਕੋਈ ਪੀੜਤ ਵਿਅਕਤੀ ਹੈਗੇ ਨੇ ਜਿਉ ਨਸ਼ਾ ਛਡਾਣਾ ਚਾਹੁੰਦੇ ਨੇ ਤਾਂ ਸਰਕਾਰੀ ਜਿਹੜਾ ਨਸ਼ਾ ਛਡਾਓ ਕੇਂਦਰ ਹੈਗਾ ਉਹਦੇ ਚੋਂ ਤੇ ਉਹ ਸੈਂਟਰ ਦੇ ਵਿੱਚੋਂ ਉਹਨਾਂ ਨੂੰ ਦਵਾਈ ਦਵਾਈ ਜਾ ਸਕਦੀ ਹੈ ਤੇ ਉਹਨਾਂ ਦੇ ਇਲਾਜ ਫ੍ਰੀ ਕਰਵਾਇਆ ਜਾ ਸਕਦਾ ਹੈ ਇਸ ਕਰਕੇ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਹੈ। ਇਹ ਜੀ ਸਾਡੀ ਥਾਣਾ ਬਖਸ਼ੀ ਵਾਲਾ ਦੀ ਟੀਮ ਨੇ ਚੌਕੀ ਸੈਂਟਰਿੰਗ ਕਲੇਅ ਦੇ ਏਰੀਆ ਦੇ ਵਿੱਚੋਂ 6 ਚੋਰਾਂ ਦਾ ਇੱਕ ਅੰਤਰਰਾਜੀ گرو ਫੜਿਆ ਜਿਨ੍ਹਾਂ ਨੇ ਮਤਲਬ ਵੱਖ-ਵੱਖ ਸਾਵਾਂ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ 2019 ਮਾਡਲ ਫਾਰਮ ਟਰੈਕ 60 ਟਰੈਕਟਰ ਚੋਰੀ ਕੀਤਾ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ 6 ਮੋਟਰਸਾਈਕਲ ਚੋਰੀ ਕੀਤੇ ਨੇ ਤੇ 6 ਮੋਬਾਈਲ ਫੋਨ ਇਹਨਾਂ ਤੋਂ ਆਪਾਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਅੱਗੇ ਇਹਨਾਂ ਦੀ ਜਿਹੜੀ ਹੈ 25 ਤਿੰਨ ਤੋfte ਇਸ਼ਤਿਹਾਰੀ ਹੈ ਉਹਦੇ ਵਿੱਚ ਹੋਰ ਕਲਾਸਾਂ ਨੂੰ ਨਹੀਂ ਸਪਾ ਸਰ ਕਿੱਥੋਂ ਲੈ ਕੇ ਆਏ ਸੀ ਇਹ ਸਮਾਨ ਸਾਰਾ ਕਿ ਲੋਪਰੀ ਲੈ ਕੇ ਆਂਦੇ ਆ ਕੇ ਵੇਚਦੇ ਵੀ ਆ ਇਹਨਾਂ ਨੇ ਜੀ ਹਰਿਆਣੇ ਤੇ ਪੰਜਾਬ ਹੁਣ ਤੱਕ ਜਿਹੜੇ ਸਾਡੇ ਮਤਲਬ ਦੋ ਸਟੇਟਸ ਦੇ ਵਿੱਚ ਚੋਰੀਆਂ ਕਰਨਾ ਇਹਨਾਂ ਦਾ ਜੋ ਸਾਹਮਣੇ ਆਏ ਤੇ ਇਹਨਾਂ ਦਾ ਜਿਹੜਾ ਹੈਗਾ ਸੀ ਕੰਮ ਵਾਰਤ ਕਰਨ ਦਾ ਤਰੀਕਾ ਇਹ ਸੀਗਾ ਕਿ ਇਹ ਜਿਹੜੇ ਰੋਡ ਸਾਈਡ ਤੇ ਘਰ ਹੁੰਦੇ ਨੇ ਉੱਥੇ ਜਿਹੜੇ ਬਾਹਰ ਵਹੀਕਲ ਕਰੇ ਹੁੰਦੇ ਨੇ ਪਹਿਲਾਂ ਤਾਂ ਉਹਨਾਂ ਨੂੰ ਇਹ ਚਾਬੀ ਲਗਾ ਕੇ ਉਹ ਕਿਸੇ ਤਰੀਕੇ ਨਾਲ ਜਿਵੇਂ ਮਾਸਟਰ ਕੀ ਟਾਈਪ ਲਗਾ ਕੇ ਉਹ ਉਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਇੱਕ ਦੋ ਵਾਰ ਇਹਨਾਂ ਨੇ ਰਾਗੀ ਰੰਗ ਨੂੰ ਘਬਰਾ ਕਰਕੇ ਅਗਲਾ ਵਾਰਤਾ ਦੇ ਵਿੱਚ ਲਗਾ ਕੇ ਰੋਕ ਕੇ ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾ ਕੀਤੀਆਂ ਸਲਿਕਸ ਉਹਦੇ ਰਹਿਣ ਵਾਲੇ ਸਰ ਇਹ ਜੀ ਰਖੜਾ ਤੇ ਨਵਾਂ ਰਖੜਾ ਦੋ ਥਾਵਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਉਮਰ ਹੈਗੀ ਹੈ ਉਹ 24 ਸਾਲ 22 ਸਾਲ 25 ਸਾਲ 31 ਸਾਲ ਮਤਲਬ ਇਹ ਸੇ ਯੰਗ ਏਜ ਗਰੁੱਪ ਜੀ ਯਾ ਫਸ ਕੈਂਗ ਹੈ ਸਰ ਇਕੱਠਾ ਮਿਲ ਕੇ ਕੰਮ ਕਰਦੇ ਹੁੰਦੇ ਸੀ ਜੀ ਜੀ ਦੋ ਦੋ ਤਿੰਨ ਤਿੰਨ ਜਣੇ ਤਾਂ ਆਮ ਦੌਰ ਤੇ ਇਕੱਠੇ ਹੁੰਦੇ ਸੀ ਇਹਨਾਂ ਦੇ ਵਿੱਚੋਂ ਜਿਹੜੇ ਇਹ ਇਕੱਠੇ ਹੋ ਕੇ ਵਾਰਦਾਤਾ ਪਹਿਲਾਂ ਵੀ ਕੋਈ ਪਰਚਾ ਦਰਜਾ ਸਰ ਇਹਨਾਂ ਦੇ ਉੱਪਰ ਕੋਈ ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ ਜੀ ਜਿਹਦੇ ਵਿੱਚੋਂ ਚੋਰੀ ਦੇ ਪਰਚੇ ਵੀ ਦਰਜ ਹੈਗੇ ਨੇ ਜੀ ਜੀ ਤੇ ਜਿਹੜਾ ਹੈਗਾ ਲੁੱਟ ਖੋਲ ਪਰਚਾ ਵੀ ਕੀਤਾ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ ਕਿ ਨਸ਼ਾ ਵਾਸਤੇ ਕਰਦੇ ਸੀ ਕਾਫੀ ਨਸ਼ੇ ਦਾ ਐਂਗਲ ਫਿਲਹਾਲ ਸਾਡੇ ਸਾਹਮਣੇ ਨਹੀਂ ਆਇਆ ਹੈਗਾ ਇਹਨਾਂ ਦਾ ਜਿਹੜਾ ਮੇਨ ਪਰਪਸ ਸੀਗਾ ਚੋਰੀ ਕਰਕੇ ਉਹ ਪੈਸੇ ਕਮਾਉਣ ਦਾ ਹੀ ਇਹਨਾਂ ਦਾ ਪਰਪਸ ਹੁੰਦਾ ਸੀਗਾ ਨਸ਼ੇ ਵਾਲਾ ਐਂਗਲ ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਸਾਹਮਣੇ ਨਹੀਂ ਆਇਆ ਇਹ ਲੋਕਲੀ ਵੇਚਦੇ ਸੀ ਸਾਮਾਨ ਸਾਰਾ ਕੀ ਬਾਰੇ ਇਹ ਵਕ ਵਕ ਸਾਮਾਨਾਂ ਤੇ ਦੂਰ ਜਾ ਕੇ ਵੀ ਵੇਚਦੇ ਸੀਗੇ ਹਰਿਆਣੇ ਦੇ ਵਿੱਚੋਂ ਜੀ ਚੋਰੀ ਕਰਮੀਆਂ ਨੂੰ ਪੰਜਾਬ ਦੇ ਵਿੱਚ ਲੈ ਕੇ ਵੇਚਦੇ ਨੇ ਪੰਜਾਬ ਦੇ ਵਿੱਚੋਂ ਚੋਰੀ ਕਰਨੀ ਦਾ ਹਰਿਆਣਾ ਦੇ ਵਿੱਚ ਲੈ ਕੇ ਵੇਚਦੇ ਨੇ ਉਹ ਤਾਂ ਉਸ ਤਰੀਕੇ ਨਾਲ ਬਣਦਾ ਅਦਰਫਾ ਜੀ ਦੀ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹ ਸਮਾਨ ਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ ਫਿਲਹਾਲ ਸਾਡੇ ਕੋਲ ਇੱਕ ਟਰੈਕਟਰ 6 ਮੋਟਰਸਾਈਕਲ ਤੇ 6 ਮੋਬਾਈਲ ਬਰਾਮਦ ਹੋ ਚੁੱਕੇ ਨੇ ਬਾਕੀ ਸੀ ਲੱਗੇ ਹੋਈਆਂ ਇਹਦੇ ਵਿੱਚ ਵੱਡੇ ਕਲਾਸ ਦੇ ਹੋਰ ਆਉਣ ਦੀ ਸੰਭਾਅਤਾ ਹੈ ਥੈਂਕ ਯੂ ਸਿਕੀ ਇੱਕ ਮਾੜੇ ਅਨਸਰਾਂ ਨੂੰ ਕੀ ਸੁਨੇਹਾ ਦਰ ਮੈਂ ਤੁਹਾਡੇ ਮਾਧਿਅਮ ਤੋਂ ਮਾੜੇ ਅਨਸਰਾਂ ਨੂੰ ਇਹ ਸੁਨੇਹਾ ਦਵਾਂਗਾ ਕਿ ਮਾਣਯੋਗ ਐਸਐਸਪੀ ਸਾਹਿਬ ਤੇ ਮਾਣਯੋਗ ਐਸਪੀਸੀਟੀ ਸਾਹਿਬ ਦੀਆਂ ਜਿਹੜੀਆਂ ਉਤੇ ਤੇ ਕੰਮ ਕਰਦੇ ਹੋਏ ਅਸੀਂ ਜਿਹੜੇ ਵੀ ਕ੍ਰਾਈਮਨਲਸ ਹੈਗੇ ਨੇ ਉਹਨਾਂ ਨੂੰ ਨਹੀਂ ਬਖਸ਼ਾਂਗੇ ਤੇ ਇੱਕ ਹੋਰ ਸੁਨੇਹਾ ਮੈਂ ਤੁਹਾਡੇ ਮਾਧਮ ਤੋਂ ਦੇਣਾ ਚਾਹੁੰਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਕੋਈ ਪੀੜਤ ਵਿਅਕਤੀ ਹੈਗੇ ਨੇ ਜਿਹੋ ਨਸ਼ਾ ਛਡਾਣਾ ਚਾਹੁੰਦੇ ਨੇ ਤਾਂ ਸਰਕਾਰੀ ਜਿਹੜਾ ਨਸ਼ਾ ਛਡਾਊ ਕੇਂਦਰ ਹੈਗਾ ਉਹਦੇ ਚੋਂ ਤੇ ਉਹ ਸੈਂਟਰ ਦੇ ਵਿੱਚ ਉਹਨਾਂ ਨੂੰ ਦਵਾਈ ਦਵਾਈ ਜਾ ਸਕਦੀ ਹੈ ਉਹਨਾਂ ਦੇ ਇਲਾਜ ਫ੍ਰੀ ਕਰਵਾਇਆ ਜਾ ਸਕਦਾ ਹੈ ਇਸ ਕਰਕੇ ਉਹ ਸਾਡੇ ਨਾਲ ਸੰਪਰਕ ਕਰੇ ਥੈਂਕ ਯੂ